ਧੰਨ ਸ੍ਰੀ ਗੁਰੂ ਤੇਗ ਬਹਾਦਰ।
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ।
ਤੇਗ ਬਹਾਦਰ ਸਿਮਰਿਆ, ਤੇਗ ਬਹਾਦਰ ਸਿਮਰਿਆ।
ਤੇਗ ਬਹਾਦਰ ਸਿਮਰਿਆ, ਤੇਗ ਬਹਾਦਰ ਸਿਮਰਿਆ।
ਘਰ ਨੌ ਨਿਧ ਆਵੈ ਧਾਇ, ਘਰ ਨੌ ਨਿਧ ਆਵੈ ਧਾਇ।
ਘਰ ਨੌ ਨਿਧ ਆਵੈ ਧਾਇ, ਘਰ ਨੌ ਨਿਧ ਆਵੈ ਧਾਇ।
ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਏ ਸਹਾਇ।
ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਏ ਸਹਾਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਫਰਮਾਉਂਦੇ ਆ, ਪਾਂਚਾਲੀ ਕੋ ਰਾਜ ਸਭਾ ਮੈਂ ਨਾਰਾਇਣ ਸੁਧ ਆਈ। ਗੁਰੂ ਪਿਆਰੀ ਸੰਗਤ ਜੀ, ਰਾਮ ਦਾ ਨਾਮ ਜਿਨ੍ਹਾਂ ਨੇ ਵੀ ਜਪਿਆ, ਜਿਹੜਾ ਸਾਰੀ ਸ੍ਰਿਸ਼ਟੀ ਦੇ ਵਿੱਚ ਰਮਿਆ ਹੋਇਆ ਵਾ, ਤਾਂ ਸਹਾਈ ਹੁੰਦਾ। ਜਿੱਦਾਂ ਆਪਾਂ ਰੋਜ਼ ਸ਼ਾਮ ਨੂੰ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਗੁਰੂ ਪਿਆਰੀ ਸੰਗਤ ਜੀ, ਜਦ ਕ੍ਰਿਸ਼ਨ ਭਗਵਾਨ ਜੀ ਨੇ ਆ ਕੇ ਉਸ ਦਰੋਪਦੀ ਦੀ ਪੱਤ ਬਚਾਈ, ਉਸ ਨੂੰ ਨਗਨ ਹੋਣੋਂ ਬਚਾਇਆ, ਤਾਂ ਦਰੋਪਦੀ ਨੇ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ ਜੀ, ਤੁਸੀਂ ਆਉਣ ਦੇ ਵਿੱਚ ਇੰਨੀ ਦੇਰੀ ਕਿਉਂ ਲਾਈ ਹੈ? ਉਸ ਵੇਲੇ ਕ੍ਰਿਸ਼ਨ ਭਗਵਾਨ ਜੀ ਨੇ ਕਿਹਾ ਵੀ ਉਸ ਰਾਜ ਸਭਾ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਤੇਰਾ ਮਾਣ ਸੀ ਤੈਨੂੰ ਆਪਣੇ ਪਤੀਆਂ ਦੇ ਉੱਤੇ, ਜਿਹਦੇ ਬਾਰੇ ਆਪਾਂ ਪੜ੍ਹਦੇ ਹਾਂ ਪਾਂਚਾਲੀ ਕੋ, ਵੀ ਉਹਦੇ ਪੰਜ ਘਰ ਵਾਲੇ ਸੀ, ਪੰਜੇ ਪਾਂਡਵ। ਤਾਂ ਕ੍ਰਿਸ਼ਨ ਭਗਵਾਨ ਜੀ ਨੇ ਕਿਹਾ, ਪਹਿਲਾਂ ਤਾਂ ਆਪਣੇ ਪਤੀਆਂ ਦੇ ਉੱਤੇ ਮਾਣ ਕੀਤਾ ਵੀ ਇਹ ਉੱਠ ਕੇ ਖੜ੍ਹੇ ਹੋ ਕੇ, ਕਿਉਂਕਿ ਜੂਏ ਦੇ ਵਿੱਚ ਹਾਰ ਗਈ ਸੀ। ਫਿਰ ਤੈਨੂੰ ਗੁਰੂ ਕਿਰਪਾਚਾਰੀਆ, ਗੁਰੂ ਦਰੋਣਾਚਾਰੀਆ ਤੇ ਅਖੀਰ ਤੇ ਜਿਹੜਾ ਬਜ਼ੁਰਗ ਸੀ ਸਾਰਿਆਂ ਨਾਲੋਂ ਵੱਡਾ, ਉਹਦਾ ਨਾਮ ਸੀ ਭੀਸ਼ਮ ਪਿਤਾਮਾ। ਵੀ ਉਹ ਕੋਈ ਹਾਂ ਦਾ ਨਾਅਰਾ ਮਾਰੂਗਾ। ਜਦ ਦੇਖਿਆ ਵੀ ਦੁਰਯੋਧਨ ਤੋਂ ਡਰਦੇ ਹੋਏ ਸਾਰੇ ਨੀਵੀਆਂ ਪਾ ਗਏ, ਤੇ ਫਿਰ ਯਾਦ ਤਾਂ ਅਖੀਰ ਤੇ ਕੀਤਾ। ਜਿੱਦਾਂ ਆਪਾਂ ਪੜ੍ਹਦੇ ਹਾਂ ਨਾ ਵੀ ਸਗਲ ਦਵਾਰ ਕੋ ਗੇਹੋ ਤੁਹਾਰੋ ਦੁਆਰ, ਬਾਹਿ ਗਏ ਕੀ ਲਾਜ ਅਸ। ਗੁਰੂ ਪਿਆਰੀ ਸੰਗਤ ਜੀ, ਆਪਾਂ 10 ਮਿੰਟਾਂ ਦੇ ਵਿੱਚ ਸਮਾਪਤੀ ਕਰ ਦੇਣੀ, ਕਿਉਂਕਿ ਅੱਜ ਸੰਗਰਾਂਦ ਦਾ ਦਿਹਾੜਾ ਵਾ, ਗੁਰੂ ਘਰ ਵੀ ਲੰਗਰ ਤਿਆਰ ਹੋਣੇ ਆ, ਸੇਵਾਦਾਰਾਂ ਨੇ ਜਾ ਕੇ ਸੇਵਾ ਕਰਨੀ ਆ ਤੇ ਆਪਾਂ ਇੱਕ ਦੂਜੇ ਘਰੇ ਵੀ ਜਾਣਾ। ਧੰਨ ਗੁਰੂ ਕਲਗੀਧਰ ਮਹਾਰਾਜ ਦਾ ਦਰਬਾਰ ਸਜਿਆ ਹੋਇਆ ਅਨੰਦਪੁਰ ਸਾਹਿਬ ਦੇ ਵਿੱਚ। ਗੁਰੂ ਕਲਗੀਧਰ ਮਹਾਰਾਜ ਰਹਿਮਤਾਂ ਦਾ ਮੀਂਹ ਬਰਸਾ ਰਹੇ ਆ।
ਕੀ ਦੇਖਿਆ? ਇੱਕ ਮਦਾਰੀ ਆਪਣਾ ਰਿੱਛ ਲੈ ਕੇ ਆਇਆ। ਆ ਕੇ ਉਸਨੇ ਸਿਜਦਾ ਕਰਕੇ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ ਜੀ, ਮੈਂ ਤੁਹਾਨੂੰ ਕੋਈ ਤਮਾਸ਼ਾ ਦਿਖਾਉਣਾ ਚਾਹੁੰਦਾ ਵਾਂ ਰਿੱਛ ਦਾ।
ਵਾਹਿਗੁਰੂ।
ਤਾਂ ਕਲਗੀਧਰ ਮਹਾਰਾਜ ਨੇ ਕੀ ਕਿਹਾ ਮੁਖ ਦੇ ਵਿੱਚੋਂ? ਕਹਿਣ ਲੱਗੇ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਭਾਈ, ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਇਹ ਤਮਾਸ਼ਾ ਦੇਖਣ ਲਈ ਭੇਜਿਆ। ਤਾਂ ਮਹਾਰਾਜ ਉਸ ਮਦਾਰੀ ਨੂੰ ਕਹਿ ਰਿਹਾ ਵੀ ਦਿਖਾ। ਜਦ ਉਸਨੇ ਡਮਰੂ ਵਜਾਉਣਾ ਸ਼ੁਰੂ ਕੀਤਾ ਤਾਂ ਰਿੱਛ ਜਿਹੜਾ ਨੱਚ ਰਿਹਾ ਵਾ, ਕਲਾਬਾਜ਼ੀਆਂ ਮਾਰ ਰਿਹਾ ਵਾ ਤੇ ਸਾਰੀ ਸੰਗਤ ਦੇਖ ਕੇ ਖੁਸ਼ ਹੋ ਰਹੀ ਆ। ਗੁਰੂ ਪਿਆਰੀ ਸੰਗਤ ਜੀ, ਇਸ ਸਾਖੀ ਦਾ ਮਕਸਦ ਇਹ ਆ ਵੀ ਆਪਾਂ ਨੂੰ ਨਿਮਰਤਾ ਕਿਉਂ ਜ਼ਰੂਰੀ ਹੈ, ਕਿਉਂਕਿ ਗੁਰੂ ਨਾਨਕ ਦੇ ਘਰ ਦੀ ਸਭ ਤੋਂ ਜਿਹੜੀ ਪਹਿਲੀ ਪੌੜੀ ਆ, ਉਹ ਨਿਮਰਤਾ ਵਾ। ਵੀ ਨਿਮਰਤਾ ਦਾ ਮਤਲਬ ਵੀ ਨਿਮ ਰਤਾ, ਰਤਾ ਦਾ ਮਤਲਬ ਥੋੜ੍ਹਾ, ਵੀ ਜਦੋਂ ਤੇਰਾ ਮਨ ਨੀਵਾਂ ਹੋ ਗਿਆ ਨਾ, ਤਾਂ ਗੁਰੂ ਦੀ ਰਹਿਮਤ ਹੋ ਜਾਣੀ, ਤੇਰੀ ਮੱਤ ਉੱਚੀ ਹੋ ਜਾਣੀ। ਜਿਹਦੇ ਬਾਰੇ ਆਪਾਂ ਰੋਜ਼ ਪੜ੍ਹਦੇ ਹਾਂ, ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਮਦਾਰੀ ਡਮਰੂ ਵਜਾ ਰਿਹਾ ਤੇ ਰਿੱਛ ਕਲਾਬਾਜ਼ੀਆਂ ਮਾਰ ਰਿਹਾ ਵਾ ਤੇ ਲੋਕੀ ਹੱਸ ਰਹੇ ਆ। ਤਾਂ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਮਗਰਲੇ ਪਾਸੇ ਜਿਹੜਾ ਸਿੱਖ ਚਬਰ ਦੀ ਸੇਵਾ ਕਰਦਾ ਵਾ, ਉਹਦਾ ਨਾਮ ਆ ਭਾਈ ਕੀਰਤੀਆ। ਮਹਾਰਾਜ ਨੇ ਉਹਦੇ ਵੱਲੇ ਦੇਖਿਆ, ਉਹ ਸਾਰਿਆਂ ਨਾਲੋਂ ਵੱਧ ਹੱਸ ਰਿਹਾ ਸੀਗਾ। ਤਾਂ ਕਲਗੀਧਰ ਮਹਾਰਾਜ ਨੇ ਭਾਈ ਕੀਰਤੀਏ ਨੂੰ ਕਿਹਾ ਵੀ ਲੋਕੀ ਸੰਗਤ ਹੱਸਦੀ ਆ, ਕੋਈ ਗੱਲ ਨਹੀਂ, ਪਰ ਤੂੰ ਨਾ ਹੱਸ। ਤੇ ਆ ਕੇ ਹੱਥ ਜੋੜ ਕੇ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਵੀ ਮੈਂ ਤਾਂ ਪਹਿਲੀ ਵਾਰੀ ਜਾਣੀ ਦੀ ਰਿੱਛ ਦੇਖਿਆ ਵਾ, ਜਾਣੀ ਏਦਾਂ ਦਾ ਤਮਾਸ਼ਾ ਮੈਂ ਕਦੇ ਵੀ ਨਹੀਂ ਦੇਖਿਆ, ਵੀ ਇਸ ਨੂੰ ਦੇਖ ਕੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ। ਤਾਂ ਜਦ ਕਲਗੀਧਰ ਮਹਾਰਾਜ ਨੇ ਕਿਹਾ, ਭਾਈ ਕੀਰਤੀਆ, ਇਹ ਜਿਹੜਾ ਰਿੱਛ ਆ ਕੋਈ ਹੋਰ ਨਹੀਂ, ਤੇਰਾ ਪਿਓ ਆ ਇਹ। ਤਾਂ ਉਸ ਦੇ ਹੱਥੋਂ ਜਾਣੀ ਚਬਰ ਮਹਾਰਾਜ ਦੇ ਚਰਨਾਂ ਦੇ ਉੱਤੇ ਰੱਖ ਕੇ ਕੀ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ ਜੀ, ਤੁਹਾਡੇ ਘਰ ਦੀ ਕਰਕੇ ਸੇਵਾ, ਜੇ ਅਸੀਂ ਜਾਣੀ ਇਹ ਦੁਨੀਆ ਦੇ ਵਿੱਚ ਹੀ ਧੱਕੇ ਖਾਣੇ ਆ, ਤਾਂ ਫਿਰ ਸੇਵਾ ਕਰਨ ਦਾ ਫਾਇਦਾ ਕੀ ਆ? ਕਿਉਂਕਿ ਸੇਵਾ ਥੋੜ੍ਹੀ, ਮੰਗਣ ਬਹੁਤਾ, ਵੀ ਜਿਹੜੀ ਸੇਵਾ ਕਰਨੀ ਆ, ਬੜੀ ਨਿਮਰਤਾ ਦੇ ਨਾਲ ਕਰਨੀ ਆ। ਤਾਂ ਫਿਰ ਭਾਈ ਕੀਰਤੀਆ ਜੀ ਸਾਹਮਣੇ ਆ ਕੇ ਬੈਠੇ ਆ ਸੰਗਤ ਦੇ ਵਿੱਚ, ਸੇਵਾਦਾਰ ਹੋਰ ਆਇਆ, ਉਹ ਚਬਰ ਦੀ ਸੇਵਾ ਕਰਨ ਲੱਗ ਗਿਆ। ਤਾਂ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਵੀ ਮੇਰਾ ਪਿਓ ਰਿੱਛ ਦੀ ਜੂਨੀ ਦੇ ਵਿੱਚ ਕਿਉਂ ਪਿਆ ਵਾ? ਤਾਂ ਉੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਵੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਤੇਰਾ ਪਿਤਾ, ਜਿਸ ਦਾ ਨਾਮ ਸੀ ਸੋਭਾ ਰਾਮ, ਵੀ ਉਹ ਪ੍ਰਸ਼ਾਦ ਵੰਡਣ ਦੀ ਸੇਵਾ ਕਰਦਾ ਸੀ।
ਗੁਰੂ ਪਿਆਰੀ ਸੰਗਤ ਜੀ, ਕਿਉਂਕਿ ਜਿਹੜੀ ਸੰਗਤ ਆ ਗੁਰੂ ਦਾ ਰੂਪ ਹੁੰਦੀ ਆ, ਵੀ ਕਿਸੇ ਨੂੰ ਥੋੜਾ ਕਿਸੇ ਨੂੰ ਬਹੁਤਾ ਨਹੀਂ, ਇੱਕ ਸਾਰ ਪ੍ਰਸ਼ਾਦ ਵੰਡਣਾ। ਜਿਹੜਾ ਮੰਗ ਕੇ ਲੈਂਦਾ ਵਾ ਉਹਨੂੰ ਵੱਧ ਦੇ ਦੇ ਭਾਈ। ਆਪਾਂ ਨੂੰ ਪਤਾ ਹੀ ਹੁੰਦਾ ਵੀ ਕਿਹੜਾ ਵੱਧ ਲੈਂਦਾ। ਕਈ ਤਾਂ ਜਾਣੀ ਆਪਾਂ ਦੇਖਦੇ ਆ ਵੀ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਸ਼ੂਗਰ ਆ, ਉਹ ਤਾਂ ਕਹਿੰਦੇ ਕਿਣਕਾ ਹੀ ਦੇ ਦਿਓ। ਪਰ ਇੱਕ ਬੇਨਤੀ ਹੈ ਗੁਰੂ ਦੀ ਸੰਗਤ ਦੇ ਚਰਨਾਂ ਦੇ ਵਿੱਚ ਵੀ ਜਿਹੜੀ ਇਹ ਦੇਗ ਆ, ਇਹ ਗੁਰੂ ਦਾ ਪ੍ਰਸ਼ਾਦ ਆ, ਇਹਦੇ ਨਾਲ ਸ਼ੂਗਰ ਵੱਧਦੀ ਨਹੀਂ ਕਦੇ ਵੀ। ਅਜਮਾ ਕੇ ਦੇਖ ਲਓ, ਜਿੰਨੀ ਖਾਓਗੇ ਉਨੀ ਘਟੂਗੀ। ਉਹ ਸੋਭਾ ਰਾਮ ਪ੍ਰਸ਼ਾਦ ਵੰਡਣ ਦੀ ਸੇਵਾ ਕਰਦਾ ਸੀ। ਦੀਵਾਨ ਦੀ ਸਮਾਪਤੀ ਹੋਈ ਸੀ, ਸ਼ਾਮ ਦਾ ਟਾਈਮ ਸੀ। ਜ਼ਿਮੀਂਦਾਰ ਆਪਣੇ ਖੇਤ ਦੇ ਵਿੱਚੋਂ ਡੰਗਰਾਂ ਦੇ ਲਈ ਚਾਰਾ ਲੈ ਕੇ ਆ ਰਿਹਾ ਸੀ। ਉਸਨੇ ਕੀ ਦੇਖਿਆ ਵੀ ਭਾਈ ਸਾਹਿਬ ਪ੍ਰਸ਼ਾਦ ਵੰਡ ਰਹੇ। ਉਸ ਦੇ ਮਨ ਦੇ ਵਿੱਚ ਫੁਰਨਾ ਪੈਦਾ ਹੋਇਆ, ਰੱਸੇ ਢਿੱਲੇ ਛੱਡ ਕੇ ਵੀ ਮੈਂ ਭੱਜ ਕੇ ਇੱਕ ਕਿਣਕਾ ਪ੍ਰਸ਼ਾਦ ਦਾ ਲਿਆਵਾਂ। ਜਿੱਥੇ ਸੋਭਾ ਰਾਮ ਜੀ ਪ੍ਰਸ਼ਾਦ ਵੰਡ ਰਹੇ ਸੀਗੇ, ਉਸ ਥਾਂ ਤੇ ਜਾ ਕੇ ਉਸਨੇ ਖੜੇ ਹੋ ਕੇ ਬੇਨਤੀ ਕੀਤੀ, ਭਾਈ ਸਾਹਿਬ ਜੀ, ਮੇਰੇ ਗੱਡੇ ਜਾ ਰਹੇ ਆ, ਮੈਨੂੰ ਕਿਣਕਾ ਪ੍ਰਸ਼ਾਦ ਦਾ ਦੇ ਦਿਓ। ਪਰ ਉਸਨੇ ਉਸ ਵੱਲੀ ਦੇਖੇ ਨਹੀਂ ਜਾਣ ਕੇ। ਫਿਰ ਜਦ ਦੂਜੇ ਪਾਸੇ ਗਿਆ, ਫਿਰ ਉਧਰ ਚਲਾ ਗਿਆ। ਜਦ ਤੀਜੇ ਪਾਸੇ ਮਗਰ ਗਿਆ ਤਾਂ ਸੋਭਾ ਰਾਮ ਦੇ ਮੁਖ ਦੇ ਵਿੱਚੋਂ ਜਾਂਦੀ ਇਹ ਬਚਨ ਨਿਕਲਿਆ, ਕਹਿੰਦਾ, ਕਿਉਂ ਟੱਪੀ ਜਾਣਾ ਰਿੱਛ ਵਾਂਗੂ, ਟਿਕ ਕੇ ਬਹਿ ਜਾ। ਪਰ ਜਿਹੜਾ ਉਹ ਪ੍ਰਸ਼ਾਦ ਲੈਣ ਆਇਆ ਸੀ, ਉਹ ਹਰ ਵਕਤ ਜਪਜੀ ਸਾਹਿਬ ਦੀ ਬਾਣੀ ਭਾਈ ਕਮਲੀਆ ਜੀ ਵਾਂਗੂ ਉਹਦੀ ਰਸਨਾ ਤੇ ਸੀ। ਜਿੱਦਾਂ ਆਪਾਂ ਪੜ੍ਹਦੇ ਹਾਂ ਨਾ, ਪ੍ਰਭੂ ਜੀ ਵਸੈ ਸਾਧ ਕੀ ਰਸਨਾ। ਗੁਰੂ ਪਿਆਰੀ ਸੰਗਤ ਜੀ, ਉਸ ਸਿੱਖ ਨੇ ਬੜੀ ਨਿਮਰਤਾ ਦੇ ਵਿੱਚ ਬਚਨ ਕੀਤਾ। ਕੀ ਕਿਹਾ? ਭਾਈ ਸਾਹਿਬ ਜੀ, ਜੇ ਤੁਹਾਡੇ ਵਿੱਚ ਮਾਣ ਤਾਂ ਤੁਸੀਂ ਰਿੱਛ, ਜੇ ਮੇਰੇ ਵਿੱਚ ਮਾਣ ਤਾਂ ਮੈਂ ਰਿੱਛ। ਇੰਨੀ ਬਚਨ ਕਹਿ ਕੇ ਚਲ ਗਿਆ। ਕਿਉਂਕਿ ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਗੁਰੂ ਪਿਆਰੀ ਸੰਗਤ ਜੀ, ਇੰਨੀ ਬਸ ਕਹਿ ਕੇ ਉਹ ਚਲਾ ਗਿਆ ਤੇ ਅੱਗੇ ਜੋ ਭਾਣਾ ਵਰਤਣਾ ਸੀ ਉਹ ਪ੍ਰਮਾਤਮਾ ਨੇ ਵਰਤਾ ਦਿੱਤਾ। ਤੇ ਫਿਰ ਭਾਈ ਆਪਣਾ ਕੀਰਤੀਆ ਜੀ ਦੇ ਅੱਖਾਂ ਦੇ ਵਿੱਚ ਹੰਝੂ ਨੇ। ਦਸਵੇਂ ਪਾਤਸ਼ਾਹ ਜੀ ਦੇ ਵੱਲੀ ਹੱਥ ਜੋੜ ਕੇ ਉੱਠ ਕੇ ਖੜਾ ਹੋ ਕੇ ਆ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ ਜੀ, ਅਸੀਂ ਭੁੱਲਣਹਾਰ ਹਾਂ ਤੇ ਤੁਸੀਂ ਬਖਸ਼ਣਹਾਰ ਹੋ। ਜਿਹਦੇ ਬਾਰੇ ਭਾਈ ਨੰਦ ਲਾਲ ਜੀ ਨੇ ਕੀ ਬੇਨਤੀ ਕਰਦੇ ਸੀ? ਕਹਿਣ ਲੱਗੇ, ਤੇਰੇ ਜਿਹਾ ਮੈਨੂੰ ਹੋਰ ਨਾ ਕੋਈ, ਮੈਂ ਜਿਹੇ ਲੱਖ ਤੈਨੂੰ। ਸੱਚੇ ਪਾਤਸ਼ਾਹ, ਜੇ ਮੇਰੇ ਵਿੱਚ ਔਗਣ ਨਾ ਹੁੰਦਾ ਤਾਂ ਫਿਰ ਤੂੰ ਬਖਸ਼ੇਂਦਾ ਕਿਹਨੂੰ? ਕਿਉਂਕਿ ਤੈਨੂੰ ਬਖਸ਼ਣਹਾਰਾ ਕਹਿੰਦੇ, ਬਖਸ਼ੀਂ ਔਗਣ ਮੇਰਿਆਂ ਨੂੰ। ਇਸ ਕਰਕੇ ਗੁਰੂ ਪਿਆਰੀ ਸੰਗਤ ਜੀ, ਆਪਾਂ ਸਾਰੇ ਭੁੱਲਣਹਾਰ ਆਂ ਤੇ ਗੁਰੂ ਬਖਸ਼ਣਹਾਰਾ। ਜਦ ਭਾਈ ਕੀਰਤੀਆ ਜੀ ਨੇ ਬੇਨਤੀ ਕੀਤੀ ਤਾਂ ਦਸਵੇਂ ਪਾਤਸ਼ਾਹ ਜੀ ਨੇ ਮਦਾਰੀ ਨੂੰ ਪੁੱਛਿਆ ਵੀ ਦੱਸ ਭਾਈ, ਇਸ ਦੇ ਰਿੱਛ ਦੇ ਕਿੰਨੇ ਪੈਸੇ ਆ?
ਜਿੰਨੇ ਉਸਨੇ ਕਹੇ, ਮਹਾਰਾਜ ਨੇ ਉਹਦੇ ਨਾਲੋਂ ਵੀ ਦੁੱਗਣੇ ਦੇ ਕੇ ਮਦਾਰੀ ਖੁਸ਼ੀ ਨਾਲ ਘਰ ਨੂੰ ਚਲਾ ਗਿਆ। ਤੇ ਕਲਗੀਧਰ ਮਹਾਰਾਜ ਨੇ ਭਾਈ ਕੀਰਤੀਆ ਜੀ ਨੂੰ ਕਿਹਾ ਵੀ ਜਲ ਲੈ ਕੇ ਆਓ। ਜਦ ਜਲ ਲੈ ਕੇ ਆਂਦਾ, ਜਪੁਜੀ ਸਾਹਿਬ ਦੀ ਬਾਣੀ ਪੜ੍ਹ ਕੇ ਉਹ ਅਰਦਾਸ ਕਰਕੇ ਉਸ ਜਲ ਦਾ ਛਿੱਟਾ ਦਿੱਤਾ, ਤਾਂ ਉਹ ਭਾਈ ਸੋਭਾ ਰਾਮ ਦੀ ਜਿਹੜੀ ਰੂਹ ਸੀ ਸੱਚਖੰਡ ਨੂੰ ਚਲੀ ਗਈ। ਕਿਉਂਕਿ ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਇਸ ਕਰਕੇ ਨਿਮਰਤਾ ਜ਼ਰੂਰੀ ਹੈ। ਜਿੱਦਾਂ 22 ਨੰਬਰ ਪੌੜੀ ਆਪਾਂ ਰੋਜ਼ ਪੜ੍ਹਦੇ ਹਾਂ ਆਨੰਦ ਸਾਹਿਬ ਦੇ ਵਿੱਚ, ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੈ ਮੁਕਤ ਨਾ ਹੋਰ ਥੈਂ ਕੋਈ। ਪੁੱਛੋ ਵਿਵੇਕੀਏ ਦਾ ਜਿਹੜਾ ਅਰਥ ਹੁੰਦਾ ਜੀ, ਗਿਆਨੀਆਂ ਨੂੰ ਜਾ ਕੇ ਪੁੱਛੋ, ਜਿਨ੍ਹਾਂ ਨੂੰ ਗਿਆਨ ਹੈ। ਗੁਰੂ ਪਿਆਰੀ ਸੰਗਤ ਜੀ, ਗਿਆਨ ਧਿਆਨ ਕਛ ਕਰਮ ਨਾ ਜਾਣਾ, ਸਾਰ ਨਾ ਜਾਣਾ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲਾ ਰਾਖੀ ਮੇਰੀ। ਹੋਈਆਂ ਭੁੱਲਾਂ ਦੀ ਮਾਫੀ ਜੀ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਭੁੱਖੇ ਨੂੰ ਰੋਟੀ, ਪਿਆਸੇ ਨੂੰ ਪਾਣੀ, ਤਪਦੇ ਹੋਏ ਹਿਰਦੇ ਨੂੰ ਗੁਰੂ ਨਾਨਕ ਦੀ ਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ